ਹਾਏ ਇਹ ਸਾਡੇ ਗੁਰਦੁਆਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਉਹ ਮਾੜੀ ਗੱਲ ਕਰਕੇ ਚੇਲਾ ਨਾਲ ਆਉਂਦਾ ਹੀ ਚਲ ਜਾਂਦਾ ਹੈ ਆਉਂਦਾ ਹੀ ਚਲ ਜਾਂਦਾ ਹੈ ਬਹੁਤ ਮਾੜੀ ਗੱਲ ਹੋਈ ਹੈ ਉਹ ਟਾਈਮ ਤੇ ਸਵਾਸ ਹੈ ਨਹੀਂ ਜਦੋਂ ਅੱਇਆ ਇਹ ਇਹ 15-20 ਮਿੰਟ ਦੇ ਵਿੱਚ ਹੀ ਆ ਗਏ ਤੇ ਸਵਾਸ ਹੈ ਨਹੀਂ ਸਵਾਸ ਸਾਡੇ ਇਹ ਖੰਜਰ ਜਾਂਦਾ ਜੀ ਇੱਕ ਪਹਿਟ ਲੱਗ ਗਿਆ ਜੇ ਕੋ ਮਾਇਆ ਉਹਨਾਂ ਦੀ ਲੱਗ ਗਿਆ ਜੀ ਅਸੀਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਆਂ ਜੀ ਮਹਾਰਾਏ ਇਹਦਾ ਸਾਨੂੰ ਨਿਸ਼ਾਨ ਮਿਲਣਾ ਚਾਹੀਦਾ ਜੀ ਕਿੰਨੀ ਕੋਮਤਾਂ ਨਹੀਂ ਹੁੰਦਾ ਜੀ 17 18 ਸਾਲ ਦੀ ਜਾਂਦੀ ਹੈ ਜੀ ਇੱਕ ਆਦੀਆ ਏਰੀਆ ਦਾ ਜੀ ਕਿੰਨੀ ਦੇਰ ਤੋਂ ਆ ਰਿਹਾ ਕਦੀ ਆਈ ਨਾ ਕਦੀ ਚੱਲ ਜਾਂਦਾ ਜੀ ਉਹ ਸੱਚ ਮੇਰੇ ਖਿਆਲ ਪੱਕਾ ਨਹੀਂ ਸੀ ਰਿੰਦਾ ਜੋ ਮੈਨੂੰ ਇੱਥੇ ਦੱਸਿਆ ਇਹਨਾਂ ਨੇ ਉਹ ਕਦੇ-ਕਦੇ ਹੀ ਇੱਥੇ ਨਾਲ ਆਉਂਦਾ ਸੀ ਤੇ ਉਹ ਰਹਿੰਦਾ ਸੀ ਜਿਦ ਤਰ੍ਹਾਂ ਨਾ ਕੱਲ ਰਾਤੀ ਮੈਨੂੰ ਮੁੰਡਿਆਂ ਨੇ ਦੱਸਿਆ ਨੇ ਅਮਰਪਾਲ ਨੇ ਤੇ ਉਹ ਕੱਲ ਗਰਾਈ ਵੀ ਕਰਾਉਂਦਾ ਰਿਹਾ ਨਾਲ ਅੱਗੇ ਵੀ ਆਣ ਕੇ ਰਹਿਂਦਾ ਰਿਹਾ ਇੱਥੇ ਸੋ ਮੈਂ ਸਮਝਦਾ ਐ ਕਿ ਕਹੇ ਨੇ ਜਦੋਂ ਕਿਹੇ ਕੋਈ ਰੜਕੜਾ ਹੋਵੇ ਨੇ ਕਿਹੇ ਦੇ ਕੋਈ ਨਿਕਾ ਚ ਭਾਵੇਂ ਕਿਹੇ ਲੈਵਲ ਤੇ ਧਾਰਮਿਕ ਹੋਵੇ ਜਾਂ ਰਾਜਨੀਤਿਕ ਹੋਵੇ ਜਾਂ ਹੋਰ ਵੀ ਕਈ ਕਾਰਨ ਹੋ ਸਕਦੇ ਆ ਤੇ ਉਹ ਫਿਰ ਨਾਲ ਦੇ ਬੰਦੇ ਨੂੰ ਖਰੀਦ ਕੇ ਉਹ ਨੰਬਰਵਾ ਦਿੰਦੇ ਹੁੰਦੇ ਆ ਤੁਸੀਂ ਮੰਨਦੇ ਕਿਸੇ ਸਾਜ਼ਿਸ਼ ਦੇ ਤਹਿਤ ਮੇਰੇ ਮੈ ਮੈਨੂੰ 100% ਲੱਗਦਾ ਓਕੇ ਮੇਰਾ ਬੜਾ ਤਜਰਬਾ ਹੈ ਉਹ ਕਿੰਨੀ ਮੋਟੀ ਗੱਲ ਤੋਂ ਕੋਈ ਕਿਸੇ ਨੂੰ ਮਾਰ ਨਹੀਂ ਹੁੰਦਾ ਲੱਗ। ਨਿਕ ਮੋਟੀ ਗੱਲ ਤੋਂ ਨਹੀਂ ਕੋਈ ਕਿਸੇ ਨੂੰ ਮਾਰਦਾ ਐਵੇਂ। ਕੋ ਇੱਕ ਦੂਜੇ ਨਾਲ ਬੜੀ ਮੋਟੀ ਗੱਲਾਂ ਰੋਜ਼ ਹੀ ਹੁੰਦੀਆਂ ਨੇ। ਤੇ ਅੱਜ ਕੱਲ ਚਲੋ ਇਹ ਵੀ ਗੱਲ ਹੈਗੀ ਆ ਕਿਸੇ ਨੂੰ ਆ ਰਾਹ ਨਾ ਉਹਨਾਂ ਦੇ ਉਹ ਸੜਕ ਤੋਂ। ਤੇ ਉਹ ਵੀ ਡੇਲੇ ਘਟ ਘਟ ਵੇਖੀ ਜਾਂਦਾ ਵੀ ਮੈਨੂੰ ਰਾਹ ਨਹੀਂ ਦਿੱਤਾ। ਪੇਸ਼ੈਂਸ ਖਤਮ ਹੋ ਗਿਆ। ਅਰ ਸਕੇ ਨੌਜਵਾਨੀ ਦੀ। ਵਿਸ਼ਵਾਸ ਦਾ ਵੀ ਕਹਾਣੀ ਕਿੱਦਾਂ ਕਿਤੇ ਹੋਇਆ। ਕੋ ਵਿਸ਼ਵਾਸ ਤੇ ਜੇ ਨਾਲ ਦਾ ਹੀ ਮਾਰਦੇ। ਨਾਲ ਦਾ ਬੰਦਾ ਹੀ ਮਾਰਦੇ ਦੇ ਦੋ ਵੱਡਾ ਹੋਰ ਬੇਵਿਸ਼ਵਾਸੀ ਕੀ ਹੋ ਸਕਦਾ। ਮੈਂ ਸਮਝਦਾ ਹੈ ਕਿ ਇਹ ਜਿਹੜੇ ਰਿਸ਼ਤਾ ਨਾਲ ਰਹਿ ਕੇ ਨਾਲ ਗੜਬਈ ਰਹਿ ਕੇ ਜਸਿਆਵਾ ਦਾ ਰਹਿ ਕੇ ਕੋਈ ਮਾਰਨੇ ਤੇ ਇਹ ਤੋਂ ਵੱਡਾ ਹੋਰ ਵਿਸ਼ਵਾਸ ਘੱਟ ਕੀ ਹੋ ਸਕਦਾ ਮੰਨ ਕਰਦੇ ਕਿ ਚੰਗੀ ਦਾ ਜਾਂਚ ਹੋਵੇ ਇਸ ਗੱਲ ਦੀ ਮੈਂ ਬਿਲਕੁਲ ਇਹ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਉਹ ਜਨਰ ਚੜ੍ਹੋਗੇ ਨਾ ਉਹਨਾਂ ਚ ਰਹੀ ਸਸਕਾਰ ਨਿਗਾ ਕਰ ਕਿਉਂਕਿ ਬੰਦਿਆਂ ਦਾ ਤਾਂ ਪਤਾ ਹੀ ਆ ਬੰਦਾ ਤਾਂ ਚਾਹ ਵਿੱਚ ਕਈ ਰ ਹੁੰਦਾ ਹੈ ਪਤਾ ਨਹੀਂ ਲੱਗਦਾ ਵੀ ਫਲਾਣਾ ਮਰ ਗਿਆ ਫਲਾਣਾ ਮਰ ਗਿਆ ਉਤਰਾ ਪੁਲਿਸ ਨੇ ਜੋ ਹੁਣ ਟਿੱਕਰ ਦੀ ਕਾਰਵਾਈ ਕੀਤੀ ਉਹ ਸੈਟੀਸਫੈਕਟਰੀ ਹੈਗੀ ਜੋ ਮੈਨੂੰ ਇਹਨਾਂ ਦੱਸਿਆ। ਉਹ ਘਰ ਆਤੀ ਇੱਥੇ ਆਣ ਕੇ ਬੈਠੇ ਰਹਾ ਤੇ ਉਹ ਇਹ ਨਹੀਂ ਕਿ ਕੋਈ ਪੁਲਿਸ ਦੀ ਕੋ ਟਿੱਲ ਨਹੀਂ ਹੈਗੀ ਪਰ ਇਹਦੇ باوجود ਵੀ ਅਸੀਂ ਉਹਦੀ ਡਿਗਾਈ ਤੱਕ ਜਾਣਾ ਚਾਹਣਾ ਹੈ ਕਿ ਉਹਨੂੰ ਮਾਰਿਆ ਤੇ ਮਾਰਿਆ ਕਿਉਂ? ਤੁਹਾਡਾ ਨਾ ਕਿਸੇ ਤਰ੍ਹਾਂ ਦੀ ਕਿਤੇ ਕੋਈ ਗੱਲ ਤੁਸੀਂ ਬਲਵਿੰਦਰ ਸਿੰਘ ਬੋਲਿਆ ਕੋਈ ਰੰਜਿਸ਼ ਆਖਦਾ ਉਹਨਾਂ ਨਾਲ ਜਾਂ ਕੋਈ ਜਹੀ ਕੋ ਗੱਲ ਨਹੀਂ। ਨਹੀਂ ਮੇਰੇ ਨਾਲ ਨੇ ਉਹਨਾਂ ਨੇ ਕੋਈ ਕਦੇ ਗੱਲ ਨਹੀਂ ਕੀਤੀ ਇਹੋ ਜੀ। ਔਰ ਉੱਥੇ ਜੋ ਸੰਤਾਰਾ ਮੇਲਾ ਹੁੰਦਾ ਸੀ ਨਾ ਪੂਰੇ ਸੰਤ ਕਰਤਾਰ ਸਿੰਘ ਖਾਲਸਾ ਪਿੰਡ ਮੇਰੇ ਪਿਤਾ ਜੀ ਦਾ ਉੱਥੇ ਜਾ ਕੇ ਮੇਰੇ ਨਾਲ ਮੋਡੇ ਨਾ ਮੋਡਾ ਡਾ ਕੇ ਇੱਕ ਨੂੰ ਦਰਿਆ ਭਣ ਭਾਈ ਮਰੀਕਸੋਂ ਦਾ ਮੇਲਾ ਹੁੰਦਾ ਸੀ ਇਹ ਸੰਤ ਜਰਨੈਲਸੋਂ ਦਾ ਮੈਂ ਮਨਾਉਂਦਾ ਚਾਰ ਮੇਲੇ ਮਨਾਉਂਦਾ ਮੈਂ ਹਰ ਸਾਲ ਉੱਥੇ ਪੂਰੇ ਇਹ ਹਰ ਸਾਲ ਕਈ ਵਾਰਾਂ ਜਿਵੇਂ ਮੈਂ ਆਖਣਾ ਵੀ ਆਖੀ ਇਹ ਛੋਟਾ ਮੇਲਾ ਰਹਿਣ ਦੀ ਗੱਲ ਉਹਨੇ ਕਿਹਾ ਨਹੀਂ ਲੰਗਰ ਦੀ ਸੇਵਾ ਮੈਂ ਕਰ ਦੂੰਗਾ ਤੇ ਆਪਾਂ ਭਾਈ ਸਾਹਿਬ ਮਨਾਈਆਂ ਜਰੂਰ ਕੁਰਬਾਨੀ ਬੜੀ ਹੈ ਤੁਹਾਡੇ ਪਰਿਵਾਰ ਦੀ ਠੀਕ ਹੈ ਨਾ ਇਹ ਤਾਂ ਕੌਮ ਦਾ ਫਰਜ਼ ਬਣਦਾ ਹੈ ਮਨਾਉਣ ਦਾ ਤੇ ਕਹਿੰਦਾ ਕਈ ਰੱਬ ਭੁੱਲ ਜਾਂਦੇ ਆ ਲੋਕ ਸੋ ਅੰਮ੍ਰਿਤਸਰ ਗਾ ਮੇਰੀ ਸਜੀ ਬਾਹ ਪੱਜਣ ਵਾਲੀ ਗੱਲ ਹੋਈ ਆ ਪਰ ਹਾ ਜੇ ਭਰਾ ਹੀ ਮਾਰਿਆ ਜਾਵੇ ਤੇ ਇਹ ਤੋਂ ਵੱਡੀ ਤਕੀ ਅਫਸੋਸ ਦੀ ਗੱਲ ਹੋ ਰੋ ਸਜੀ ਭਰਾ ਹੀ ਮਾਰਦਾ